ਜਿਵੇਂ ਮੋਰਚਾ ਅਰਦਾਸ ਕਰਕੇ ਚੜ੍ਹਦੀ ਕਲਾ ਨਾਲ ਆਰੰਭ ਕੀਤਾ ਸੀ, ਬਿਲਕੁਲ ਉਸੇ ਤਰ੍ਹਾਂ ਹੀ ਅੱਗੇ ਕੋਈ ਵੀ ਫੈਸਲਾ ਲੈਣਾ ਹੈ, ਉਹ ਵੀ ਚੜ੍ਹਦੀ ਕਲਾ ਨਾਲ ਹੀ ਲੈਣਾ ਹੈ, ਕਿਉਂਕਿ ਲੱਖਾਂ ਸਿੰਘ ਸੰਗਤਾਂ ਦੀਆਂ ਕੌਮੀ ਇਨਸਾਫ਼ ਮੋਰਚੇ ਨਾਲ ਗੰਭੀਰ ਭਾਵਨਾਵਾਂ ਜੁੜੀਆਂ ਹੋਈਆਂ ਹਨ। ਜੇ ਪੁਲਿਸ ਧੱਕਾ ਕਰੇ ਤਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਧਿਆਨ ਵਿੱਚ ਰੱਖਿਆ ਜਾਵੇ।
ਵਿਸ਼ੇਸ਼ ਧਿਆਨ
ਸੋ ਹਿੰਸਕ ਨਹੀਂ ਹੋਣਾ, ਪਰ ਭੇਡਾਂ ਵਾਂਗ ਆਗਿਆਕਾਰੀ ਬੀਬੇ ਪੁੱਤਰ ਬਣ ਕੇ ਮੋਰਚਾ ਚੁੱਕਣਾ ਆਪਣੇ ਸਿਰ ਸੁਆਹ ਪਾਉਣ ਵਾਲੀ ਗੱਲ ਹੋਵੇਗੀ। ਬੇਅਦਬੀਆਂ ਨੂੰ ਸਨਮੁਖ ਰੱਖ ਕੇ ਪੂਰੀ ਦ੍ਰਿੜਤਾ ਜਦੋਜਹਿਦ ਨਾਲ ਸ਼ੇਰਾਂ ਵਾਂਗ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਪੂਰੀ ਟਿੱਲ ਲਾ ਕੇ ਮੋਰਚਾ ਚੱਲਦਾ ਰੱਖਣ ਦੀ ਕੋਸ਼ਿਸ਼ ਕਰਨੀ ਹੈ, ਬੇਸ਼ੱਕ ਗ੍ਰਿਫਤਾਰੀਆਂ ਕਿਉਂ ਨਾ ਹੋ ਜਾਣ।
ਸ਼ੇਰਾਂ
ਪੁਲਿਸ ਪ੍ਰਸ਼ਾਸਨ ਦੀ ਗੱਲ ਮੰਨ ਕੇ ਮੋਰਚਾ ਰੋਡਾਂ ਤੋਂ ਸਾਈਡ ਤੇ ਕਰਨਾ ਸਲੋ ਪੁਆਇਜ਼ਨ ਨਾਲ ਮਰਨ ਵਾਂਗ ਹੋਵੇਗਾ। ਪਤਾ ਲੱਗਾ ਹੈ ਪੁਲਿਸ ਡਿਬਰੂਗੜ੍ਹ ਜੇਲ੍ਹ ਦਾ ਡਰਾਵਾ ਗਿੱਦੜ ਭਭਕੀਆਂ ਮਾਰ ਰਹੀ ਹੈ। ਪਹਿਲੀ ਗੱਲ ਗੁਰੂ ਜੀ ਦਾ ਫਰਮਾਨ ਹੈ, ਜੇ ਜੀਵੇ ਪੱਤ ਲੱਥੀ ਜਾਵੇ ਸਭ ਹਰਾਮ ਜੇਤਾ ਕਿਛ ਖਾਏ। ਸੋ ਖਾਲਸਾ ਜੀ, ਜਿਸ ਹਿਸਾਬ ਨਾਲ ਹਰ ਰੋਜ਼ ਬੇਅਦਬੀਆਂ ਹੋ ਰਹੀਆਂ ਹਨ, ਸੋ ਅਸੀਂ ਬੇਅਦਬੀਆਂ ਨਹੀਂ ਰੋਕ ਸਕਦੇ, ਉਸ ਨਾਲੋਂ ਚੰਗਾ ਡਿਬਰੂਗੜ੍ਹ ਛੱਡੋ, ਸਾਨੂੰ ਫਾਂਸੀਆਂ ਤੇ ਟੰਗੋ, ਭਾਵੇਂ ਗੋਲੀਆਂ ਨਾਲ ਮਾਰੋ। ਡਰਾਵੇ ਕਿਸੇ ਹੋਰਾਂ ਨੂੰ ਦਿਓ, ਸਾਨੂੰ ਨਹੀਂ, ਸਾਡਾ ਇਤਿਹਾਸ ਪੜ੍ਹ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
7 ਜਨਵਰੀ 2023 ਤੋਂ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ਼ ਮੋਰਚਾ ਲੱਗਿਆ, ਉਸ ਦੇ ਸਬੰਧ ਵਿੱਚ ਸਰਕਾਰਾਂ ਇਨਸਾਫ ਦੇਣ ਦੀ ਬਜਾਏ ਸਗੋਂ ਮੋਰਚੇ ਤੇ ਪ੍ਰੈਸ਼ਰ ਕਰਦੀਆਂ ਰਹੀਆਂ। ਸੋ ਅੱਜ ਦਾ ਇੱਕ ਹਾਈ ਕੋਰਟ ਵੱਲੋਂ ਯੂਟੀ ਸਰਕਾਰ ਤੇ ਪੰਜਾਬ ਸਰਕਾਰ ਨੂੰ ਕੋਈ ਹਦਾਇਤ ਸੀ ਕਿ ਮੋਰਚਾ ਜ਼ਬਰਦਸਤੀ ਚੁਕਾਇਆ ਜਾਵੇ, ਜਿਹੜਾ ਤਕਰੀਬਨ 4-5 ਦਿਨ ਪਹਿਲਾਂ ਇਹ ਖਬਰ ਮੋਰਚੇ ਤੱਕ ਪਹੁੰਚੀ। ਸੋ ਅਸੀਂ ਜ਼ਿੰਮੇਵਾਰ ਆਗੂਆਂ ਨੇ ਇੱਕ ਕਾਲ ਦਿੱਤੀ ਸੀ ਸੰਗਤਾਂ ਨੂੰ ਵੀ 18 ਅਪ੍ਰੈਲ ਨੂੰ ਇੱਥੇ ਵੱਧ ਤੋਂ ਵੱਧ ਆਪਣਾ ਇਕੱਠ ਕੀਤਾ ਜਾਵੇ। ਸੋ ਸਾਡੀ ਬੇਨਤੀ ਨੂੰ ਮੰਨਦੇ ਹੋਏ ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ ਤੇ ਹੋਰ ਬਹੁਤ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਜਿਹੜੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਉਹਨਾਂ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਹਾਜ਼ਰੀ ਲਵਾਈ ਗਈ। ਸੋ ਜਿੱਥੇ ਇੱਥੇ ਹਾਜ਼ਰ ਹੋ ਕੇ ਲਵਾਈ ਗਈ, ਉੱਥੇ ਇਸ ਅੱਜ ਦੇ ਦਿਨ ਉਸ ਦਾ ਵਿਰੋਧ ਕਰਨ ਵਾਸਤੇ ਉਹਦੀ ਸਹਿਮਤੀ ਪ੍ਰਗਟਾਈ ਗਈ ਦੇਸ਼ ਵਿਦੇਸ਼ ਦੀ ਸੰਗਤਾਂ ਤੋਂ, ਖਾਸ ਕਰਕੇ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇਹਦੇ ਹੱਕ 'ਚ ਕਿ ਆਪਾਂ ਨੇ ਮੋਰਚਾ ਇੱਥੇ ਡਟੇ ਰਹਿਣਾ, ਇੱਥੇ ਰੱਖਣਾ ਜਿੱਥੇ ਲੱਗਿਆ ਅਰਦਾਸ ਕਰਕੇ, ਕਿਉਂਕਿ ਬਿਨਾਂ ਮੰਗਾਂ ਮੰਨੇ ਮੋਰਚੇ ਨੂੰ ਚੱਕਣਾ ਇੱਕ ਕੌਮ ਨੂੰ ਪਿੱਠ ਦਿਖਾਉਣ ਦੀ ਗੱਲ ਹੈ। ਸੋ ਮੋਰਚਾ ਲੱਗਿਆ ਵਾ ਜਿੱਥੇ ਸੰਗਤਾਂ 18 ਅਪ੍ਰੈਲ ਨੂੰ ਡਟੀਆਂ ਸੀ। ਅੱਜ ਦੇ ਇਸ 18 ਅਪ੍ਰੈਲ ਦੇ ਸਬੰਧ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲੋਂ ਇੱਕ ਸੁਨੇਹਾ ਆ ਲਿਖਤੀ ਰੂਪ 'ਚ, ਜਿਹੜਾ ਦਾਸ ਸੰਗਤਾਂ ਦੇ ਰੂਬਰੂ ਕਰਨ ਜਾ ਰਿਹਾ। ਇੱਕ ਓੰਕਾਰ ਸ੍ਰੀ ਅਕਾਲ ਸਹਾਇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚੇ ਦੇ ਆਗੂ ਸਾਹਿਬਾਨਾਂ ਅਤੇ ਸਿੰਘ ਸੰਗਤਾਂ ਨੂੰ ਸਤਿਕਾਰ ਸਹਿਤ ਸੁਝਾਅ ਰੂਪੀ ਬੇਨਤੀਆਂ। ਨੰਬਰ 1, ਜਿਵੇਂ ਮੋਰਚਾ ਅਰਦਾਸ ਕਰਕੇ ਚੜ੍ਹਦੀ ਕਲਾ ਨਾਲ ਆਰੰਭ ਕੀਤਾ ਸੀ, ਬਿਲਕੁਲ ਉਸੇ ਤਰ੍ਹਾਂ ਹੀ ਅੱਗੇ ਕੋਈ ਵੀ ਫੈਸਲਾ ਲੈਣਾ ਹੈ ਉਹ ਵੀ ਚੜ੍ਹਦੀ ਕਲਾ ਨਾਲ ਹੀ ਲੈਣਾ ਹੈ, ਕਿਉਂਕਿ ਲੱਖਾਂ ਸਿੰਘ ਸੰਗਤਾਂ ਦੀਆਂ ਕੌਮੀ ਇਨਸਾਫ਼ ਮੋਰਚੇ ਨਾਲ ਗੰਭੀਰ ਭਾਵਨਾਵਾਂ ਜੁੜੀਆਂ ਹੋਈਆਂ ਹਨ। ਨੰਬਰ 2, ਜੇ ਪੁਲਿਸ ਧੱਕਾ ਕਰੇ ਤਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਧਿਆਨ ਵਿੱਚ ਰੱਖਿਆ ਜਾਵੇ।
ਦਾ ਵਿਸ਼ੇਸ਼ ਵਿਸ਼ੇਸ਼ ਧਿਆਨ ਰੱਖੋ।
ਨੰਬਰ 3, ਬੇਸ਼ੱਕ ਬਿਲਕੁਲ
ਬਿਲਕੁਲ ਸੋ ਹਿੰਸਕ ਨਹੀਂ ਹੋਣਾ,
ਸੋ ਹਿੰਸਕ ਨਹੀਂ ਹੋਣਾ, ਪਰ ਭੇਡਾਂ ਵਾਂਗ ਆਗਿਆਕਾਰੀ ਬੀਬੇ ਪੁੱਤਰ ਬਣ ਕੇ ਮੋਰਚਾ ਚੁੱਕਣਾ ਆਪਣੇ ਸਿਰ ਸੁਆਹ ਪਾਉਣ ਵਾਲੀ ਗੱਲ ਹੋਵੇਗੀ। ਸੋ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਸਨਮੁਖ ਰੱਖ ਕੇ ਪੂਰੀ ਦ੍ਰਿੜਤਾ ਜਦੋਜਹਿਦ ਨਾਲ ਸ਼ੇਰਾਂ ਵਾਂਗ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਪੂਰੀ ਟਿੱਲ ਲਾ ਕੇ ਮੋਰਚਾ ਚੱਲਦਾ ਰੱਖਣਾ ਦੀ ਕੋਸ਼ਿਸ਼ ਕਰਨੀ ਹੈ, ਬੇਸ਼ੱਕ ਗ੍ਰਿਫਤਾਰੀਆਂ ਕਿਉਂ ਨਾ ਹੋ ਜਾਣ।
ਸ਼ੇਰਾਂ
ਨੰਬਰ 4, ਪੁਲਿਸ ਪ੍ਰਸ਼ਾਸਨ ਦੀ ਗੱਲ ਮੰਨ ਕੇ ਮੋਰਚਾ ਰੋਡਾਂ ਤੋਂ ਸਾਈਡ ਤੇ ਕਰਨਾ ਸਲੋ ਪੁਆਇਜ਼ਨ ਨਾਲ ਮਰਨ ਵਾਂਗ ਹੋਵੇਗਾ। ਮੋਰਚਾ ਸਾਈਡ ਤੇ ਕਰਨ
ਨਾਲੋਂ
ਨਾਲੋਂ 100 ਗੁਣਾ ਬਿਹਤਰ ਹੋਵੇਗਾ। ਚੜ੍ਹਦੀ ਕਲਾ ਨਾਲ ਬੇਸ਼ੱਕ ਸਮਾਪਤ ਹੋ ਜਾਵੇ, ਭਾਵ ਗ੍ਰਿਫਤਾਰੀਆਂ ਹੋਣ ਤੋਂ ਬਾਅਦ।
ਬੇਸ਼ੱਕ।
ਪਤਾ ਲੱਗਾ। ਨੰਬਰ
ਪਤਾ ਲੱਗਾ ਹੈ ਪੁਲਿਸ ਡਿਬਰੂਗੜ੍ਹ ਜੇਲ੍ਹ ਦਾ ਡਰਾਵਾ ਗਿੱਦੜ ਭਭਕੀਆਂ ਮਾਰ ਰਹੀ ਹੈ। ਪਹਿਲੀ ਗੱਲ ਗੁਰੂ ਜੀ ਦਾ ਫਰਮਾਨ ਹੈ, ਜੇ ਜੀਵੇ ਪੱਤ ਲੱਥੀ ਜਾਵੇ ਸਭ ਹਰਾਮ ਜੇਤਾ ਕਿਛ ਖਾਏ। ਸੋ ਖਾਲਸਾ ਜੀ, ਜਿਸ ਹਿਸਾਬ ਨਾਲ ਹਰ ਰੋਜ਼ ਬੇਅਦਬੀਆਂ ਹੋ ਰਹੀਆਂ ਹਨ, ਸੋ ਅਸੀਂ ਬੇਅਦਬੀਆਂ ਨਹੀਂ ਰੋਕ ਸਕਦੇ। ਉਸ ਨਾਲੋਂ ਚੰਗਾ ਡਿਬਰੂਗੜ੍ਹ ਛੱਡੋ, ਸਾਨੂੰ ਫਾਂਸੀਆਂ ਤੇ ਟੰਗੋ, ਭਾਵੇਂ ਗੋਲੀਆਂ ਨਾਲ ਮਾਰੋ। ਤੁਹਾਡੇ ਕਿਸੇ ਹੋਰਾਂ ਨੂੰ ਨਾ
ਡਰਾਵੇ
ਡਰਾਵੇ ਕਿਸੇ ਹੋਰਾਂ ਨੂੰ ਦਿਓ, ਸਾਨੂੰ ਨਹੀਂ।
ਦਿਓ।
ਸਾਡਾ ਇਤਿਹਾਸ ਪੜ੍ਹ ਲਵੋ। ਦੂਜੀ ਗੱਲ, ਮੋਰਚਾ ਸੰਵਿਧਾਨਕ ਹੱਕ ਨਾਲ ਲੱਗਿਆ ਹੋਇਆ ਹੈ ਤੇ ਸ਼ਾਂਤਮਈ ਚੱਲ ਰਿਹਾ ਹੈ, ਫੇਰ NSA ਕਿਵੇਂ ਲਾ ਦੇਣਗੇ? ਸੋ ਵਕੀਲ ਸਾਹਿਬ ਨੂੰ ਘੱਟੋ ਘੱਟ ਤੁਸੀਂ ਤਾਂ ਨਾ ਇਹਨਾਂ ਗੱਲਾਂ ਨੂੰ ਅਹਿਮੀਅਤ ਦਿਓ। ਸੋ ਕਿਸੇ ਵੀ ਹਾਲਤ ਵਿੱਚ ਡਿਬਰੂਗੜ੍ਹ ਨਹੀਂ ਭੇਜ ਸਕਦੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ। ਵੈਸੇ ਮੈਨੂੰ ਭਜਵਾ ਦਿਓ ਡਿਬਰੂਗੜ੍ਹ, ਕਿਉਂਕਿ ਡਿਬਰੂਗੜ੍ਹ ਨਾਲੋਂ ਤਿਹਾੜ ਦੀ ਮੰਡੌਲੀ ਜੇਲ੍ਹ ਕਿਤੇ ਸਖਤ ਹੈ।
ਨੰਬਰ 6
ਨੰਬਰ 6, ਮੇਰਾ ਨਿੱਜੀ ਸੁਝਾਅ ਹੈ ਕਿ ਬੇਸ਼ੱਕ ਬੰਦੀ ਸਿੰਘਾਂ ਦੀ ਗੱਲ ਸਾਈਡ ਤੇ ਕਰੋ, ਬਸ ਪ੍ਰਸ਼ਾਸਨ ਨੂੰ ਇਹ ਪੁੱਛ ਲਵੋ ਕਿ ਬੇਅਦਬੀਆਂ ਕਿਉਂ ਨਹੀਂ ਰੁਕ ਰਹੀਆਂ।
ਪੁੱਛ ਲਓ।
ਸੋ ਅਸੀਂ ਸਾਰੇ ਧਰਮਾਂ ਦੀ ਬੇਅਦਬੀਆਂ ਰੋਕਣ ਲਈ ਇੱਕ ਸਖਤ ਕਾਨੂੰਨ ਦੀ ਮੰਗ ਕਰ ਰਹੇ ਹਾਂ। ਇਸ ਵਿੱਚ ਕੀ ਗਲਤ ਹੈ? ਅਹਿਮ ਨੋਟ, ਦਾਸ ਬਤੌਰ ਜਥੇਦਾਰ ਸਖਤ ਹਦਾਇਤ ਕਰਦਾ ਹੈ ਕਿ ਜੇ ਪ੍ਰਸ਼ਾਸਨ ਗੱਲ ਕਰਨ ਲਈ ਸੱਦਾ ਦਿੰਦਾ ਹੈ
ਤਾਂ
ਤਾਂ ਸਿੰਘਾਂ ਦਾ ਤਾਂ ਬਾਪੂ ਜੀ, ਚਹਿਲ ਸਾਹਿਬ, ਫਰਾਂਸ ਸਾਹਿਬ, ਬਠਿੰਡਾ ਸਾਹਿਬ, ਜਥੇਦਾਰ ਰਾਜਾ ਸਿੰਘ ਨਿਹੰਗ ਸਿੰਘਾਂ ਦਾ ਇੱਕ ਨੁਮਾਇੰਦਾ, ਪੁਆਧੀਏ ਸਿੰਘਾਂ ਦਾ ਇੱਕ ਇੱਕ ਨੁਮਾਇੰਦਾ, ਜੇ ਹੋਰ ਵੀ ਮੋਰਚੇ ਵਿੱਚ ਧਿਰ ਹੈ ਉਸ ਦਾ ਵੀ ਇੱਕ ਇੱਕ ਨੁਮਾਇੰਦਾ ਜ਼ਰੂਰ ਜਾਵੇ, ਕਿਉਂਕਿ ਇਹ ਕੋਈ ਆਮ ਮੀਟਿੰਗ ਨਹੀਂ ਹੈ, ਵਿਸ਼ੇਸ਼ ਅਤੇ ਫੈਸਲਾ ਕੁਨ ਮੀਟਿੰਗ ਹੈ।
ਨਹੀਂ ਤਾਂ ਬਾਪੂ ਜੀ ਚਾਹੇ ਸਿੰਘਾਂ ਦਾ ਇੱਕ ਨੁਮਾਇੰਦਾ ਵਿਸ਼ੇਸ਼
ਇਸ ਕਰਕੇ ਸਾਰੀਆਂ ਧਿਰਾਂ ਦੇ ਨੁਮਾਇੰਦੇ ਜ਼ਰੂਰੀ ਹਨ। ਮੀਟਿੰਗ
ਕੀ ਗੱਲ ਰੱਖਣੀ ਹੈ,
ਵਿੱਚ ਕੀ ਗੱਲ ਰੱਖਣੀ ਹੈ ਪਹਿਲਾਂ ਤੈਅ ਕਰ ਲਈ ਜਾਵੇ ਅਤੇ ਇੱਕ ਜਾਂ ਦੋ ਬੁਲਾਰੇ ਹੀ ਗੱਲ ਕਰਨ। ਕੋਈ ਭੁੱਲ ਕੇ ਵੀ ਪ੍ਰਸ਼ਾਸਨ ਨਾਲ ਆਪ ਮੁਹਾਰੇ ਇਕੱਲਾ ਗੱਲ ਕਰਨ ਨਾ ਜਾਵੇ। ਜੇ ਕੋਈ ਜਾਂਦਾ ਹੈ ਤਾਂ ਉਹ ਮੋਰਚੇ ਦਾ ਦੋਸ਼ੀ ਮੰਨਿਆ ਜਾਵੇਗਾ।
ਮੋਰਚੇ ਦਾ ਦੋਸ਼ੀ।
ਗੁਰੂ ਪੰਥ ਦਾ ਦਾਸ, ਦਾਸ ਜਗਤਾਰ ਸਿੰਘ ਹਵਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ ਫਤਿਹ।
ਜੀ ਕੀ ਫਤਿਹ।
ਫਤਿਹ।